ਕਵਲ, ਇਹਨਾਂ ਤੋਂ ਉਦਾਂ ਨਾ ਹੱਦ ਹੀ ਕੀਤੀ। ਮੈਂ ਤਾਂ ਆਖਿਆ ਚੱਲ ਅੱਡ ਬਾਹਰ ਹੋ ਗਏ ਤਾਂ ਆਪਣੀਆਂ ਪਕਾਓਗੇ ਤੇ ਖਾਓਗੇ, ਪਰ ਇਹਨਾਂ ਨੇ ਨਾ ਹੱਦੋਂ ਪਾਰ ਕਰ ਦਿੱਤੀ ਆ। ਪਰ ਇਹਨਾਂ ਨੂੰ ਹੁਣ ਮੈਂ ਇੱਕ ਗੱਲ ਕਰਕੇ ਜਾਊਂਗੀ। ਇਹਨਾਂ ਦਾ ਮਤਲਬ ਤੇ ਹੈਗਾ ਸੀ ਨਾ ਵੀ ਇੱਕ ਅੱਧਾ ਸੂਟ ਦਿੰਦੇ ਕੁੜੀ ਨੂੰ, ਉੱਥੇ ਕਿਹੜਾ ਕੋਈ ਹੈਗਾ ਸੀ ਤੇਰੇ ਵਰਗਾ ਵੀ ਜਿਹਦੇ ਤੈਨੂੰ ਪਾ ਦੇਣੇ ਸੀ, ਹੂੰ? ਤੇ ਖਾਲੀ ਹੱਥ ਤੋਰ ਦਿੱਤਾ ਹਾ ਕਿੱਟੂ ਜੀ ਦੇ ਵਿੱਚ ਪਤਾ ਨਹੀਂ ਲਫਾਫਾ ਵਾ ਤੇ ਜਾਂ ਕੋਈ ਸੂਟ ਵਾ।
ਮੈਂ ਨੀ, ਉਹ ਪਰਮਜੀਤ ਨੇ ਨਾ ਧੱਕੇ ਮਾਰ ਮਾਰ ਕੇ ਮੈਨੂੰ ਘਰੋਂ ਬਾਹਰ ਕੱਢਿਆ।
ਅੱਛਾ।
ਆਂਦੀ ਲੀੜੇ ਵੀ ਨੀ ਦੇਣੇ, ਜਿੱਥੇ ਚੱਲੀ ਉੱਥੇ ਤੈਨੂੰ ਲੀੜੇ ਨਾ ਮਿਲਣਗੇ, ਗਾਂਹ ਜਾ ਇਹ।
ਕੋਈ ਨਹੀਂ, ਪਰਮਜੀਤ ਨੂੰ ਤਾਂ ਹੁਣ ਮੈਂ ਦੱਸਦੀ ਆ ਨਾ, ਵੇਖੀ ਕਿੱਦਾਂ ਨਿਕਲਦੀ ਆ ਬਾਹਰ। ਜੇ ਤੈਨੂੰ ਕੱਢਿਆ ਨਾ ਤੇ ਮੈਂ ਵੀ ਫੜ ਕੇ ਉਹਨੂੰ ਬਾਹਰ ਹੀ ਕੱਢੂੰਗੀ।
ਹਾਏ, ਹੁਣ ਕੌਣ ਆ ਗਿਆ ਵਾ? ਜਦੋਂ ਕੰਮ ਨੂੰ ਹੱਥ ਪਾਈਦਾ ਨਾ, ਉਦੋਂ ਕੋਈ ਨਾ ਕੋਈ ਆ ਜਾਂਦਾ ਵਾ। ਜਾਂ ਨਿਆਣੇ ਦੇ ਕਬੂਤਰ ਵਾ, ਇਹਨਾਂ ਦਾ ਕਰਕੇ ਬੂਹਾ ਵੀ ਮਾਰਨਾ ਪੈਂਦਾ ਕਿਤੇ ਬਾਹਰ ਨਾ ਨਿਕਲ ਜਾਣ। ਉਹਨੇ ਸਕੂਲੋਂ ਆ ਕੇ ਤੇ ਸਾਡੀ ਜਾਨ ਖਾਣੀ ਆ। ਹਾਏ, ਹੁਣ ਕਿਹੜਾ ਬੂਹਾ ਖੜਕਾਈ ਜਾਂਦਾ, ਜਿਹੜਾ ਕੋਈ ਆਉਂਦਾ ਹੌਸਲਾ ਹੀ ਹੈ ਨਹੀਂਗਾ। ਹਾਂ, ਹੁਣ ਕਿੱਧਰ ਆ? ਬਾਡੀਗਾਰਡ ਲੈ ਆਈ ਨਾਲ?
ਨਹੀਂ, ਬਾਡੀਗਾਰਡ ਵਾਲੀ ਕਿਹੜੀ ਭੈਣ ਜੀ ਗੱਲ ਵਾ, ਉਹਦਾ ਘਰ ਨਹੀਂਗਾ, ਉਹਨੂੰ ਮੈਂ ਛੱਡਣੇ ਆਈ ਆ।
ਤੇ ਘਰ ਅਸੀਂ ਵੀ ਆਨੇ ਉਹਦਾ ਘਰ ਵਾ, ਤੇ ਕੀ ਗੱਲ ਜਦੋਂ ਉਹਦਾ ਹਿੱਸਾ ਸਭ ਕੁਛ ਉਹਨੂੰ ਬਰਾਬਰ ਦੇਤਾ, ਇਹਦੇ ਵਿੱਚ ਕੀ ਆ, ਛੱਡਣ ਆਈ ਆ। ਪਹਿਲਾਂ ਤਾਂ ਉੱਧਰ ਗਈ ਸੀਗੀ।
ਇੱਕ ਵੰਡ ਨਹੀਂ ਕੀਤੀ ਤੁਸੀਂ, ਇੱਕ ਅੱਖ ਨਾਲ ਵੇਖਿਆ ਵੀ ਨਹੀਂਗਾ। ਤੁਸੀਂ ਵੇਂਦੇ ਚਵਾਂ ਅੱਖਾਂ ਨਾਲ, ਚਵਾਂ ਅੱਖਾਂ ਨਾਲ ਨਹੀਂ ਵੇਖਿਆ ਜਾਂਦਾ ਦਾ। ਇੱਕੋ ਹੱਕ ਵੇਖੀਏ ਨਾ ਤੇ ਫੇਰ ਬੱਚੇ ਨੂੰ ਹੱਕ ਦਿੱਤਾ ਜਾਵੇ ਤਾਂ ਆਪਣੇ ਘਰ ਜਤਾਉਂਦਾ ਵਾ। ਇਹ ਥੋੜਾ ਵਾ ਉਹਨੂੰ ਧੱਕੇ ਮਾਰ ਮਾਰ ਪਰਮਜੀਤ ਆਖਣ ਦੀ ਬਾਹਰ ਕੱਢਤਾ। ਪਰਮਜੀਤ ਦਾ ਕੀ ਹੱਕ ਸੀ ਉਹਨੂੰ ਕੁੜੀ ਨੂੰ ਬਾਹਰ ਕੱਢਣ ਦਾ?
ਕੋਹ ਨੇ ਭੈਣ ਜੀ ਬਾਹਰ ਨਿਗਾ ਕੱਢਿਆ ਕਿਸੇ ਨੇ ਨਹੀਂ। ਜਿੰਨਾ ਇਹਦਾ ਹਿੱਸਾ ਆਉਂਦਾ ਸੀ ਨਾ, ਉਹਨਾਂ ਕੁੜੀ ਦੇ ਕੇ ਗਈ, ਬਰਾਬਰ ਹਿੱਸੇ ਕਰਕੇ ਗਈ ਆ। ਇਹ ਥੋੜਾ ਪਹਿਲਾਂ ਅਸੀਂ ਪਰਮਜੀਤ ਵੱਲ ਹੋਏ, ਉਧਰੋਂ ਜੁੱਲੀ ਚੁੱਕੀ ਤੇ ਇਹਦੇ ਵੱਲ, ਇਹਨੇ ਵੀ ਚੁੱਕ ਚੁੱਕ ਕੇ ਤੇ ਸਾਨੂੰ ਉਧਰ ਮਾਰਿਆ, ਕਦੀ ਕਿਸੇ ਵੱਲ ਕਦੀ ਕਿਸੇ ਵੱਲ। ਸਾਡੇ ਕੋਈ ਇਹ ਕੰਮ ਨਹੀਂ ਹੁੰਦੇ। ਇਹਨੂੰ ਪੁੱਛਾਂ, ਇਹਨੇ ਸਾਡਾ ਬੈਗ ਕਿੱਦਾਂ ਚੁੱਕ ਕੇ ਮਾਰਿਆ ਸੀ? ਇਹ ਪੁੱਛ ਲਾ।
ਭੈਣ ਜੀ ਚਲੋ ਹੋ ਗਿਆ, ਨਿਆਣੀ ਸੀ, ਕੋਈ ਗਲਤੀ ਹੋ ਗਈ। ਤੁਸੀਂ ਸਿਆਣੇ ਬਿਆਣੇ ਸੀ, ਤੁਸੀਂ ਉਹਨੂੰ ਅੱਧੀ ਰਾਤ ਤੋਰ ਦਿੱਤਾ ਤੇ ਤੁਹਾਡਾ ਫਰਜ਼ ਹੀ ਮੈਨੂੰ ਇਹੋ ਵੇਲੇ ਤੋਰਨ ਦਾ? ਕੋਈ ਬੱਸ ਨਾ ਮਿਲੀ, ਤੁਰ ਤਰ ਕੇ ਕੁੜੀ ਮਹਾਂ ਕਿਤੇ ਘਰ ਪਹੁੰਚੀ ਮੇਰੇ।
ਜਦੋਂ ਘਰ ਪਹੁੰਚੀ ਨਾ, ਜਿੱਦਣ ਸਾਨੂੰ ਘੱਲਿਆ ਸੀ ਨਾ, ਸਾਨੂੰ ਇਹਨੇ ਰਕਸ਼ਾ ਨਹੀਂ ਕਰਕੇ ਦਿੱਤਾ। ਜਿੱਦਣ ਸਾਨੂੰ ਕੱਢਿਆ ਸੀ ਨਾ, ਉਦਣ ਸਿਖਰ ਦੁਪਹਿਰੀ, ਅੱਜ ਤੇ ਫੇਰ ਵੀ ਠੰਡਾ ਵਾ, ਆ ਗਈ ਬੈਗ ਜਿਹਾ ਮੋਢੇ ਪਾ ਕੇ। ਇੱਕ ਗੱਲ ਤੁਸੀਂ ਕਰਦੇ ਨਾ ਇੱਕ ਅੱਖ ਨਾਲ, ਇਹਦੇ ਵੱਲ ਜਿੱਦਣ ਅਸੀਂ ਹੋਏ ਸੀ ਨਾ, ਇਹਨੂੰ ਵੀ ਦੋ ਹਿੱਸੇ ਦਿੱਤੇ, ਪੁੱਛ ਲਓ ਭਾਵੇਂ ਮੂੰਹ ਤੇ ਆ।
ਕਿੱਦਾਂ ਕਵਲ, ਹੁਣ ਦੱਸ ਜਿਹੜੀ ਗੱਲ ਹੈਗੀ ਆ।
ਮੰਮੀ, ਇਹ ਤੇ ਐਵੇਂ ਝੂਠ ਮਾਰੀ ਜਾਂਦੇ ਆ। ਤੁਹਾਨੂੰ ਅੱਗੇ ਨੀ ਇਹਨਾਂ ਦਾ ਪਤਾ, ਇਹ ਵਾਰੇ ਆਉਣ ਦੇਣਾ ਇਹਨਾਂ ਨੇ ਨੀ ਵਾਰੇ ਆਉਣ ਦੇਣਾ ਸਾਨੂੰ।
ਸੁਣੀ ਜਾਓ ਤੁਸੀਂ ਭੈਣ ਜੀ, ਜੇ ਸੱਚ ਵਾ ਤੇ ਦੱਸੇ ਹਾਂ, ਇਹ ਦਿੱਤੇ ਕਿ ਨਹੀਂ ਦਿੱਤੇ। ਇਹਦੇ ਵਿੱਚ ਕਾਹਦਾ ਮੰਮੀ ਵਾਰੇ ਨਹੀਂ ਆਉਣ ਦੇਣਾ, ਗੱਲ ਦੱਸੀ ਦੀ ਹੁੰਦੀ ਮੂੰਹ ਦੇ ਉੱਤੇ, ਮੂੰਹ ਰੂਪ ਗੱਲ ਹੁੰਦੀ ਆ।
ਹਾਂ, ਜਿਹੜੀ ਭੈਣ ਜੀ ਤੁਸੀਂ ਗੱਲ ਕਰਨ ਦੇ ਜੇ ਨਾ, ਮੇਰੀ ਧੀ ਝੂਠ ਨੀ ਗੀ ਬੋਲਦੀ, ਭਾਵੇਂ ਤੁਸੀਂ ਜਿੰਨਾ ਮਰਜ਼ੀ ਕਰੋ, ਜੋ ਉਹਦਾ ਸੱਚ ਉਹਨੇ ਸੱਚ ਹੀ ਜਾ ਕੇ ਦੱਸਿਆ ਵਾ।
ਤੇ ਅਸੀਂ ਤਾਂ ਝੱਟ ਅਸੀਂ ਝੂਠ ਬੋਲਦੇ ਆ, ਇਹਦਾ ਮਤਲਬ ਇਹੋ ਹੀ ਆ ਨਾ ਫਿਰ।
ਤੁਸੀਂ ਤੇ ਫਿਰ ਬੋਲਦੇ, ਫਿਰ ਸਾਡੇ ਮੂੰਹ ਨੂੰ ਫਿਰ ਜਿੰਦੇ ਨਹੀਂ ਲੱਗੇ, ਫਿਰ ਤੁਹਾਨੂੰ ਅਸੀਂ ਬੋਲ ਕੇ ਦੱਸਾਂਗੇ ਵੀ ਕਿੱਦਾਂ ਬੋਲੀਦਾ ਵਾ।
ਨਾ ਮੇਰੀ ਗੱਲ ਸੁਣੋ ਮੰਮੀ ਜੀ, ਹਰਕਤਾਂ ਤੋਂ ਬਾਅਦ ਤੇ ਇਹ ਨਹੀਂ ਆਪਣੀਆਂ ਤੋਂ ਆਉਂਦੀ। ਇਹਨੂੰ ਜਿੰਨਾ ਮਰਜ਼ੀ ਆਖੀਦਾ ਨਾ ਵੀ ਨਿੱਕੇ ਵੱਡੇ ਦਾ ਲਿਹਾਜ਼ ਕਰ, ਪਰ ਨਾ, ਇਹ ਨਹੀਂ ਕਿਸੇ ਦਾ ਵੀ ਲਿਹਾਜ਼ ਕਰਦੀ। ਗੱਲਾਂ ਕਰਦੀ ਪਟਾਰ ਪਟਾਰ, ਗੱਲ ਉੱਥੋਂ ਕਰਦੀ ਆ ਜਿੱਥੋਂ ਅਗਲੇ ਦੇ ਸੱਤ ਕੰਡੇ ਲੂਹ ਜਾਣ। ਨਾ ਇਹ ਵੱਡਾ ਵੇਂਦੀ, ਨਾ ਇਹ ਨਿੱਕਾ ਵੇਂਦੀ ਆ।
ਪਰਮਜੀਤ, ਉਹਨੇ ਵੱਡਾ ਵੇਖਿਆ ਤੇ ਨਿੱਕਾ ਵੇਖਿਆ, ਉਹਨੂੰ ਮੈਂ ਸਾਰੀ ਅਕਲ ਦੇ ਕੇ ਭੇਜਿਆ ਸੀ। ਇਹ ਨਹੀਂ ਵੀ ਮੈਂ ਉਦਾਂ ਹੀ ਬੇਨਕਲੋਂ ਭੇਜਤੀ, ਪਰ ਤੇਰੀ ਜ਼ਬਾਨ ਵੀ ਨਹੀਂ ਬੰਦ ਹੁੰਦੀ। ਜਿੰਨੀ ਜ਼ਬਾਨ ਆ ਤੂੰ ਖੋਲੀ ਆ, ਪਰ ਵੱਡਿਆਂ ਨੂੰ ਖਿਲਾ ਦਿੱਤੀ ਜ਼ਿਆਦਾ। ਅਸੀਂ ਉਹਨਾਂ ਨੂੰ ਗਾੜੀ ਕੋ ਕਹਿ ਵੀ ਨਹੀਂ ਸਕਦੇ, ਪਰ ਤੇਰੀਆਂ ਹਰਕਤਾਂ ਬਾਜ ਨਹੀਂ ਆਉਂਦੀਆਂ।
ਕਹਿ ਰਹਾ ਮੰਮੀ ਜੀ, ਤੁਸੀਂ ਕਿਹੜਾ ਘੱਟ ਕਰਨ ਡਏ ਹੋ? ਆਹ ਵੇਖੋ, ਤੁਸੀਂ ਸਾਹਮਣੇ ਮੰਮੀ ਖਲੋਤੀ ਆ ਤੇ ਉਹਨੂੰ ਗੱਲਾਂ ਬਾਤਾਂ ਕਰੀ ਜਾਂਦੇ ਈ ਓ। ਮੇਰਾ ਬੋਲਣ ਨੂੰ ਜੀਤ ਨਹੀਂ ਕਰਦਾ, ਪਰ ਮੈਂ ਹਾਰ ਕੇ ਬੋਲੀ ਆ। ਜੋ ਗੱਲਾਂ ਤੁਹਾਨੂੰ ਕਵਲ ਨੇ ਸਿਖਾ ਦਿੱਤੀਆਂ ਨਾ, ਤੁਸੀਂ ਉਹੋ ਹੀ ਬੋਲੀ ਜਾਂਦੇ ਈ ਓ। ਤੁਸੀਂ ਸੱਚ ਝੂਠ ਵੀ ਸੁ- ਸੁਣਿਆ ਵਾ ਕਿਹਦੀ ਗਲਤੀ ਆ?
ਨਹੀਂ, ਉਹਦਾ ਸਿਖਾਇਆ ਮੈਂ ਕੀ ਬੋਲਣਾ? ਮੈਂ ਨਿਆਣੀ ਆ ਵੀ ਮੈਂ ਉਹਦਾ ਸਿਖਾਇਆ ਬੋਲਣਾ ਵਾ? ਉਹ ਤੇ ਹੁਣ ਤੁਹਾਡੇ ਮਗਰ ਲੱਗ ਗਏ ਆ। ਤੁਸੀਂ ਇਹਨੂੰ ਕੀਤਾ ਕੀ ਪੱਟੀਆਂ ਪੜਾਉਂਦੀ ਰਹੀ ਆ ਮਗਰੋਂ। ਸਾਰੇ ਪਵਾੜੇ ਦੀ ਜੜ ਤੂੰ ਆ, ਤੂੰ ਆ ਨੀ ਵੀ ਸਭ ਕੁਝ ਮੈਨੂੰ ਮਿਲੇ, ਇਹਨੂੰ ਨਿੱਕੀ ਨੂੰ ਨਾ ਕੁਝ ਮਿਲੇ। ਕੀ ਗੱਲ, ਨਿੱਕੀ ਵਿਆਹ ਕੇ ਨਹੀਂ ਲਿਆਂਦੀ ਤੇ ਤੈਨੂੰ ਲਾਲਾ ਨਾਲ ਵਿਆਹ ਕੇ ਲਿਆਂਦਾ ਸੀ ਉਹਨਾਂ ਨੇ?
ਚਲੋ ਮੰਮੀ, ਏਦਾਂ ਹੀ ਕਰਦੇ ਆ ਦੀਦੀ, ਆਪ ਕੋਈ ਗੱਲ ਨਹੀਂ ਕਰਨੀ ਤੇ ਉਹ ਸਿਖਾ ਦਿੰਦੇ ਮੰਮੀ ਹੁਣਾਂ ਨੂੰ ਤੇ ਗਾੜੀ ਉਹਨਾਂ ਨੂੰ ਲਾ ਦਿੰਦੇ, ਆਪ ਫੇਰ ਚੰਗੇ ਦੇ ਚੰਗੇ।
ਸੀ ਜੀ, ਬਹੁਤ ਤਮਾਸ਼ਾ ਕਰਨ ਦੀ ਲੋੜ ਨਹੀਂ ਇੱਥੇ, ਚੰਗਾ? ਜੇ ਗੱਲ ਕਰੀ ਨਾ, ਉੱਥੇ ਬਹਿ ਕਰੋ, ਨਹੀਂ ਤੇ ਇੱਥੋਂ ਚੱਲ ਜਾਓ ਕਿਰਪਾ ਕਰਕੇ।
ਨਹੀਂ, ਤੂੰ ਕੌਣ ਹੋਏ ਸਾਨੂੰ ਕੱਢਣ ਵਾਲਾ? ਜਿੱਦਾਂ ਦਾ ਹੱਕ ਤੇਰਾ ਵਾ, ਇਦਾਂ ਦਾ ਹੀ ਇਹਦਾ ਵਾ। ਆ ਲੈਂਦੇ ਹਾਂ ਮੇਰੇ ਮੁੰਡੇ ਨੂੰ ਬਾਹਰ, ਉਹਨੂੰ ਵੀ, ਹੀਰੇ ਨੂੰ, ਤੇ ਫੇਰ ਤੈਨੂੰ ਮੈਂ ਦੱਸੂਗੀ। ਤੇ ਕੱਢ ਕੇ ਧੀ ਮੇਰੀ ਨੂੰ ਤੁਸੀਂ ਕੱਢ ਦਿੱਤਾ ਨਾ, ਚੱਲ ਹਾਂ ਬਹਿ, ਸਾਡਾ ਵੀ ਹੱਕ ਹੈਗਾ ਵਾ। ਚੱਲ ਮੇਰੀ ਧੀ ਬਹਿ, ਵੇਨੇ ਭਲਾ ਸਾਨੂੰ ਕੌਣ ਕੱਢਦਾ, ਸਾਡਾ ਵੀ ਇੱਥੇ ਹੱਕ ਹੈਗਾ ਵਾ। ਤੈਨੂੰ ਸਾਰਾ ਹੱਕ ਦਵਾ ਕੇ ਜਾਊਂਗੀ।
ਭੈਣ ਜੀ, ਮੈਂ ਕ- ਕਦੇ ਦੀ ਤੁਹਾਡੀ ਕਿੜਕਿੜ ਹਵੇਲੀ ਵੱਲ ਸੁਣ ਡਿਆ ਵਾਂ, ਪਤਾ ਨਹੀਂ ਵੀ ਕੀ ਕੀ ਤੁਸੀਂ ਕਰੀ ਜਾਣ ਡਏ ਆ। ਅਸੀਂ ਘਰ ਦੇ ਮਾਲਕ ਵਾਂ, ਸਾਨੂੰ ਪਤਾ ਵੀ ਕਿਹਨੂੰ ਕਿੰਨਾ ਹਿੱਸਾ ਦੇਣਾ ਤੇ ਕਿਹਨੂੰ ਕਿੰਨਾ ਨਹੀਂ ਦੇਣਾ।
ਭਾਜੀ, ਜੇ ਤੁਸੀਂ ਸਿਆਣੇ ਹੁੰਦੇ ਨਾ ਤੇ ਆਹ ਕੰਮ ਮੇਰੀ ਧੀ ਨਾਲ ਨਾ ਹੁੰਦਾ। ਇਹਦਾ ਕੀ ਫਰਜ਼ ਸੀ ਪਰਮਜੀਤ ਦਾ ਵੀ ਇਹਨੂੰ ਘਰੋਂ ਕੱਢਣ ਦਾ? ਕੀ ਗੱਲ ਆ, ਇਹਨੂੰ ਵਿਆਹ ਕੇ ਲੈਂਦਾ ਮੈਂ ਕੰਨੋਂ ਫੜ ਕੇ ਤੇ ਨਹੀਂ ਤੋਰੀ। ਉਦੋਂ ਤੁਹਾਡੀਆਂ ਮਿਲਣੀਆਂ ਦਾ ਨਹੀਂ ਪਤਾ ਲੱਗਦਾ, ਸਾਡੀਆਂ ਇੰਨੀਆਂ ਮਿਲਣੀਆਂ ਕਰ ਦੋ, ਸਾਨੂੰ ਇੰਨਾ ਦਾਜ ਦਾਉਂ ਦੇ ਦੋ, ਸਾਨੂੰ ਗੱਡੀ ਦੇ ਦੋ, ਤੇ ਹੁਣ ਇਹ ਮੇਰੀ ਧੀ ਮਾੜੀ ਹੋ ਗਈ ਆ ਘਰ ਦੇ। ਇਹਦੇ ਨਾਲੋਂ ਤਾਂ ਮੈਂ ਧੀ ਆਪਣੀ ਦਾ ਚੰਗਾ ਹੀ ਵਿਆਹ ਕਰਕੇ ਤੋਰੀ ਸੀ।
ਕਰ ਲੈ ਹਾਂ ਜੋ ਕਰਨਾ ਤੂੰ। ਆ ਪਹਿਲੀ ਮਾਂ ਵੇਖੀ ਆ ਜਿਹੜੀ ਆਪਣੀ ਧੀ ਦਾ ਘਰ ਖਰਾਬ ਕਰਨ ਰਹੀ ਆ।
ਕਰ ਨਹੀਂ ਸਕਦੀ ਮੈਂ ਕੋ। ਕੱਢ ਕੁੜੀਏ ਤੇਲ ਵਾਲੀ ਬੋਤਲ, ਇਹਨਾਂ ਨੂੰ ਹੁਣੇ ਦੱਸਦੀ ਕਰਕੇ। ਚੱਲ ਬੈਠੀ ਕਰਦੀ ਆ, ਖੜੀ ਹੋ, ਮੈਂ ਦੱਸਾਂ ਇਹਨਾਂ ਨੂੰ ਕਰਕੇ।
ਨਾ ਕਵਲ, ਤੂੰ ਪਾਗਲ ਹੋ ਗਈ ਆ? ਆ ਕੀ ਡਰਾਮੇ ਕਰਨ ਡਈ ਆ?
ਅਜੇ ਸ਼ੁਰੂਆਤ ਗਿਆ, ਗਾਂ ਗਾਂ ਵੇਖੀ ਬਣਦਾ ਕੀ ਆ।
ਦੱਸੋ ਤੇ ਸਹੀ, ਬੋਤਲ 'ਚ ਹੈ ਕੀ ਆ?
ਤੁਹਾਨੂੰ ਹੁਣੇ ਦੱਸਦੀ ਆ ਕੀ ਕਰਨਾ ਵਾ।
ਆਹੇ ਇਹ ਕੀ ਕਰਨ ਲੱਗਿਆ ਈ ਓ?
ਮੈਂ ਲੱਗੀ ਬਾਹਰ ਜਾ ਕੇ ਰੌਲਾ ਪਾਉਣ ਵੀ ਲੋਕੋ, ਮੇਰੀ ਧੀ ਨਾ ਤੇਲ ਪਾ ਕੇ ਸਾੜਤੀ ਹੋ ਤੇ ਦਾਜ ਦੇ ਲੋਭੀ ਬਣੇ ਹੋ।
ਹਾਂ ਹਾਏ।
ਤੁਹਾਨੂੰ ਹੁਣ ਥਾਣੇ 'ਚ ਫੜਾ ਕੇ ਦੱਸੂਗੀ, ਵੇਖਿਓ ਕਿਦਾਂ ਚੱਕੀ ਪੀਸ ਦੇਈਏ।
ਹਾਏ ਭੈਣ ਜੀ, ਅਸੀਂ ਕੀ ਕੀਤਾ ਵਾ? ਅਸੀਂ ਤੇ ਕੁਛ ਕੀਤਾ ਹੀ ਨਹੀਂਗਾ, ਸਾਨੂੰ ਕਾਹਦੇ ਲਈ ਚੱਕੀਆਂ ਪਛਾਉਣੀਆਂ ਵਾ?
ਵੇਖ ਮੰਮੀ ਕਿੱਦਾਂ ਹੁਣ ਲੇਲੜੀਆਂ ਕੱਢਣ ਡੈ ਪਈ ਓ। ਏਦਾਂ ਲੇਲੜੀਆਂ ਜੇਲ੍ਹ 'ਚ ਜਾ ਕੇ ਕੱਢੀ ਮਾਤਾ, ਜਦੋਂ ਚੱਕੀ ਪੀਵੇਂਗੀ।
ਹਾਏ ਚੱਕੀ ਪੀਵੇਂਗੀ, ਜਦੋਂ ਤੁਹਾਡੀ ਧੀ ਨੇ ਸਾਨੂੰ ਘਰੋਂ ਕੱਢਿਆ ਸੀ, ਅਸੀਂ ਤੇ ਏਦਾਂ ਕੀਤਾ ਨੀ ਕੁਛ।
ਸਾਰਾ ਟੱਬਰ ਬਣਾਉਂਗੀ, ਵੇਖੀ ਤੇ ਸਹੀ ਤੁਸੀਂ, ਇਹ ਧੀ ਮੇਰੀ ਇੱਕ ਘਰ ਦੀ ਮਾਲਕ ਬਣੂਗੀ, ਜਿਹੜਾ ਰੌਲਾ ਪਾਉਂਦੀ ਉਹਨੂੰ ਵੀ ਨਾਲ ਹੀ ਘੱਲੂੰਗੀ।
ਨਾ ਏਦਾਂ ਕਰਿਓ, ਆਹ ਤੁਹਾਡੇ ਗੜੀ ਹੱਥ ਜੋੜ ਦਿੰਨੇ ਆ, ਨਾ ਏਦਾਂ ਕਰਿਓ, ਇਹੋ ਜਿਹਾ ਨਾ ਕਦਮ ਚੁੱਕਿਓ, ਤੁਹਾਡੇ ਗੜੀ ਮਿੰਨਤ ਕਰ ਦਿੰਨੇ। ਕੁੰਦੇ ਕਿਉਂ ਨੀ ਤੁਸੀਂ? ਤੁਸੀਂ ਵੀ ਕੂਆ ਕੋਹ। ਬਹੁਤ ਬੋਲਿਆ ਤੁਸੀਂ, ਬਹੁਤ ਤਮਾਸ਼ਾ ਲਾਤਾ ਸਾਡੇ ਘਰ। ਚੰਗੀ ਚਾਹੁੰਦੇ ਹੋ ਨਾ ਤੇ ਬੂਹਿਓਂ ਬਾਹਰ ਹੋ ਜਾਓ ਹੁਣ।
ਬੂਹੇ ਬਾਹਰ ਤੇ ਅਸੀਂ ਹੋ ਜੰਨੇ ਆ। ਚੱਲ ਕੁੜੀਏ ਚੁੱਕ, ਬੋਤਲ ਵੀ ਫੜਦੀ ਆ। ਇਹ ਮੈਂ ਆਖਣਾ ਮੈਂ ਤੇ ਹੱਥੋਂ ਜਾ ਕੇ ਇਹਨਾਂ ਦੇ ਬੋਤਲ ਫੜੀ ਆ, ਕੁੜੀ ਦਾ ਤੇਲ ਪਾਉਣ ਡੇ ਸੀ। ਚੱਲ ਆ।
ਮੰਮੀ ਇਹ ਚੰਗੇ ਹੀ ਹੋ ਤੇ ਥਾਣੇ ਚੱਲ ਜਾਣ ਸੱਚੀ।
ਉਹੋ ਤੇ ਗੱਲ, ਥਾਣੇ ਜਾਣਾ ਹੀ ਆ, ਉਹਦਾ ਪਲਾਨ ਬਣਾ ਕੇ ਹੀ ਆਏ ਆ, ਹੁਣ ਕੀ ਕਰਨਾ ਈ ਓ?
ਇਹ ਤੇ ਸਾਰੀ ਇਹਨਾਂ ਦੀ ਰਿਲੀ ਭੁਗਤ ਵਾ।
ਮੈਨੂੰ
ਉਹ ਕੋਈ ਗੱਲ ਨੀ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਜੋ ਕਰਨਾ ਨਾ ਕਰ ਲੈਣ, ਇੰਨੀ ਨੀ ਮੈਂ ਇਹਨਾਂ ਦੀ ਪਰਵਾਹ ਕਰਦੀ।
ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ।
ਹਾਏ ਲੋਕੋ, ਮੇਰੀ ਧੀ ਨੂੰ ਮਾਰ ਦੇਣ ਲੱਗੇ ਸੀ ਤੇਲ ਪਾ ਕੇ, ਮੈਂ ਤਾਂ ਰੰਗੇ ਹੱਥੀਂ ਇਹਨਾਂ ਨੂੰ ਫੜ ਲਿਆ ਵਾ। ਇਹਨਾਂ ਨੂੰ ਹੁਣ ਮੈਂ ਦੱਸੂਗੀ ਇਹਨਾਂ ਨੂੰ।
ਮੰਮੀ ਜੇ ਤੁਸੀਂ ਨਾ ਆਉਂਦੇ ਤੇ ਇਹਨਾਂ ਨੇ ਮੈਨੂੰ ਮਾਰ ਦੇਣਾ ਸੀ ਅੱਜ।
ਹਾਏ ਮੇਰੇ ਤੇ ਦਿਲ ਨੂੰ ਕੁਛ ਹੋ ਜਾਂਦਾ ਸੀ, ਮੈਂ ਤੇ ਭੱਜੀ ਭੱਜੀ ਆ ਕੇ ਤੇ ਦਾਦਾ ਨਾ ਬੋਤਲ ਫੜਦੀ ਤੈਨੂੰ ਤੈਨੂੰ ਸਾੜ ਦੇਣ ਲੱਗੇ ਸੀ ਇਹ ਤੈਨੂੰ।
ਸਾਰੇ ਆਂਢ ਗੁਆਂਢ ਜਲੂਸ ਕੱਢ ਕੇ ਜਾਈਏ ਇਹਨਾਂ ਦਾ।
ਇਹ ਤੇ ਗਲੀ ਗਵਾਂਢ ਕੱਢੂਗੇ ਤੇ ਬਾਹਰ ਨਿਕਲਣ ਜੋਗੇ ਨਾ ਰਹਿਣਗੇ। ਇਹਨਾਂ ਨੂੰ ਵੇਖੂੰਗੀ ਨਾ ਵਾਹ ਕਿਹਦੇ ਨਾਲ ਪਿਆ, ਇਹਦੇ ਨਾਲ ਤਾਂ ਵਾਹ ਵੀ ਰਾਜ ਨਾਲ ਪਿਆ ਵਾ।
ਡੈਡੀ ਆਹ ਤਾਂ ਹੱਦ ਹੋ ਗਈ, ਮੈਂ ਸੋਚਿਆ ਨਹੀਂ ਵੀ ਸਾਡੇ ਘਰ ਇੰਨਾ ਤਮਾਸ਼ਾ ਲੱਗੂਗਾ।
ਕੋਈ ਗੱਲ ਨਹੀਂ, ਤੂੰ ਕਿਉਂ ਫਿਕਰ ਕਰਨ ਡਿਆ ਵਾ? ਤੈਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ ਗੀ। ਆ ਮਾਵਾਂ ਧੀਆਂ ਦੇ ਘਰ ਵਸਾਉਂਦੀਆਂ ਤੇ ਕਿੱਤਾ ਜਾੜਨ ਆਈ ਆ, ਆਪਣੇ ਕੋਲੋਂ ਹੀ ਸਭ ਕੁਝ ਲਿਆ ਕੇ ਤੇ ਸਾਰੇ ਕੰਮ ਕਰ ਗਈ ਤੇ ਬਾਹਰ ਗਲੀ 'ਚ ਜਾ ਕੇ ਤੇ ਕਿੱਤਾ ਰੌਲਾ ਪਾਉਣ ਡਈ, ਲੋਕੋ ਮੇਰੀ ਧੀ ਮਾਰ ਦੇਣ ਲੱਗੇ ਸੀ, ਮੇਰੀ ਧੀ ਮਾਰ ਦੇਣ ਲੱਗੇ ਸੀ। ਆਹ ਤੇ ਬੁੱਢੀ ਵਾਲੀ ਹੱਦ ਹੀ ਹੋ ਗਈ ਕਿਤੇ, ਏਦਾਂ ਵੀ ਲੋਕੀ ਕਰਦੇ ਆ।
ਹੋਰ
ਉਹ ਮੰਮੀ, ਲੋਕਾਂ ਨੂੰ ਸੱਚ ਝੂਠ ਦਾ ਪਤਾ ਵਾ ਵੀ ਇਹ ਕਿੱਦਾਂ ਦੀ ਆ ਤੇ ਕਿੱਦਾਂ ਦੀ ਨਹੀਂ ਆ। ਤੇ ਨਾਲੇ ਦੂਜੀ ਗੱਲ ਇਹ, ਤੁਸੀਂ ਘਬਰਾਉਂਦੇ ਕਾਹਨੂੰ ਹੀ ਆ? ਆਹ ਵੇਖੋ, ਮੈਂ ਫੋਨ ਫੜਿਆ ਨਾ, ਜਦੋਂ ਉਹਦੀ ਮਾਂ ਆਪ ਤੇਲ ਉਹਦੇ ਉੱਤੇ ਪਾਉਣ ਡਈ ਨਾ ਸਾਰਾ ਕੁਝ, ਮੈਂ ਉਹਨਾਂ ਦੀ ਵੀਡੀਓ ਬਣਾ ਲਈ ਆ ਸਾਰੇ
ਹੂੰ
ਲੈ
ਪ੍ਰੂਫ।
ਲੈ।
ਲੈ ਵੇਖੋ ਇਹਦਾ ਦਿਮਾਗ ਆ ਵੀ। ਧੀਏ ਤੂੰ ਬਹੁਤ ਸੋਹਣਾ ਕੀਤਾ ਈ ਓ, ਇਹ ਤਾਂ ਸਬੂਤ ਸਾਡੇ ਕੋਲ ਹੈ ਹੀ ਆ ਨਾ, ਇਹ ਤੇ ਸਾਨੂੰ ਹੁਣ ਬਚਾਊਗਾ ਹੀ ਨਾ। ਜਦੋਂ ਅਸੀਂ ਉਹਨਾਂ ਦੇ ਗਾੜੀ ਰੱਖਿਆ ਤੇ ਆਪੇ ਝੂਠੀਆਂ ਪੈਣਗੀਆਂ ਹੀ ਨਾ।
ਮੰਮੀ, ਮੈਨੂੰ ਪਤਾ ਸੀਗਾ ਵੀ ਇਹ ਐਵੇਂ ਨਹੀਂ ਆਈ ਇੱਥੇ ਕਵਲ, ਇਹ ਕੋਈ ਨਾ ਕੋਈ ਚਲਾਕੀ ਚ ਆਈ ਆ। ਇਹਨੇ ਮੈਨੂੰ ਅੱਗੇ ਹੀ ਚਲਾਕੀ ਦੇ ਵਿੱਚ ਚੋਰੀ ਦੇ ਇਲਜ਼ਾਮ 'ਚ ਫਸਾਤਾ ਸੀ ਨਾ, ਹੁਣ ਨਹੀਂ ਮੈਂ ਇਹਦਾ ਮਿੰਟ ਦਾ ਵੀ ਵਸਾਹ ਖਾਂਦੀ। ਜਿੰਨੀ ਇਹ ਚਲਾਕ ਆ ਨਾ, ਮੈਂ ਹੁਣ ਇਹਦੇ ਨਾਲੋਂ ਵੱਧ ਚਲਾਕ ਹੋ ਗਈ ਆ।
ਮੈਂ ਤੇ ਆਨੀ ਵੀ ਮਾਂ ਰਹੀ ਵੀ ਵੇਖ ਤਮਾਸ਼ੇ, ਕੁੜੇ ਵਿੱਚੇ ਬੋਤਲ ਲੈ ਆਈ, ਆਪੇ ਹੀ ਬੈਗ ਚੋਂ ਕੱਢ ਕੇ ਆਪੇ ਹੀ ਉਹਦੇ ਉੱਤੇ ਪਾਉਣ ਡੈ ਪਈ। ਆਪਣੀਆਂ ਮਾਵਾਂ ਵੀ ਇਹੋ ਜਿਹੀਆਂ ਹੁੰਦੀਆਂ, ਧੀਆਂ ਨੂੰ ਇਹੋ ਜਿਹੇ ਕੰਮ ਸਿਖਾਲਦੀਆਂ ਵੀ ਜੇ ਤੂੰ ਮੁੜ ਕੇ ਵੀ ਲੜੇਂਗੀ ਤਾਂ ਤੇਲ ਪਾ ਕੇ ਤੇ ਮਰ ਜੀ ਨਾ ਜੁੰਮੇ ਲੱਗ ਜੀ।
ਉਹ ਮੰਮੀ, ਮੈਂ ਤੁਹਾਨੂੰ ਦੱਸਾਂ, ਦੋਵੇਂ ਮਾਵਾਂ ਧੀਆਂ ਇੱਕੋ ਜੀਆਂ ਵਾ, ਇਹਨਾਂ ਦੀ ਮਿਲੀ ਭੁਗਤ ਵਾ। ਜੇ ਮਾਂ ਹੀ ਚੰਗੀ ਮੱਤ ਦਵੇ ਨਾ ਤੇ ਇੱਥੋਂ ਤੱਕ ਗੱਲ ਪਹੁੰਚੇ ਵੀ ਨਾ।
ਉਹੋ ਤੇ ਗੱਲ ਵਾ, ਐਵੇਂ ਤੇ ਨੀ ਲੋਕਾਂ ਆਖਿਆ ਵੀ ਮਾਵਾਂ ਹੀ ਧੀਆਂ ਦੇ ਘਰ ਵਸਾਉਂਦੀਆਂ ਤੇ ਮਾਵਾਂ ਹੀ ਉਜਾੜਦੀਆਂ ਵਾ।
ਆਹ ਧੀਏ ਤੂੰ ਚੰਗਾ ਕੀਤਾ ਜਿਹੜੀ ਵੀਡੀਓ ਬਣਾ ਲਈ ਆ। ਹੁਣ ਵੇਖੀ ਕਿੱਦਾਂ ਚਾਰ ਸੌ ਵੀਹ ਚ ਫਸਦੇ ਆ।
ਇਹ ਸਾਡੇ ਤੇ ਪੁੱਠੀ ਪਾਉਣ ਲੱਗੇ ਸੀ ਨਾ, ਹੁਣ ਉਹਨਾਂ ਤੇ ਪੈਣੀ ਆ,
ਨਾ
ਉਹ ਡੈ ਉਹ ਡੈਡੀ ਜੀ, ਤੁਸੀਂ ਫਸਾਉਣ ਦੀ ਗੱਲ ਕਰਨ ਡਏ ਓ, ਮੈਂ ਨੀ ਸਾਨੂੰ ਉਹਨਾਂ ਨੇ ਕੀ ਫਸਾਉਣਾ ਵਾ, ਹੁਣ ਇਹਦੇ ਵਿੱਚ ਉਹ ਆਪ ਹੀ ਫਸਣਗੀਆਂ ਵੀ ਆਹ ਤੁਸੀਂ ਕੰਮ ਕਰਦੀਆਂ ਫਿਰਦੀਆਂ ਸੀ ਦੂਜੇ ਘਰ ਜਾ ਕੇ, ਇੰਨੀ ਕੀ ਤੁਹਾਨੂੰ ਅਕਲ ਵਾ?
ਉਹਨਾਂ ਤੇ ਉਲਟ ਪੈ ਜਾਣੀ ਆ ਹੁਣ।
ਨਾਲੇ ਉਹਦੀ ਮਾਈ ਦੀ ਝਾੜ ਪਊਗੀ ਨਾ ਵੀ ਮਾਤਾ ਤੂੰ ਕੀ ਆਪਣੀ ਕੁੜੀ ਨੂੰ ਸਿੱਖਿਆ ਦਿੰਦੀ ਫਿਰਦੀ ਆ, ਤੂੰ ਵਸਾਉਣ ਦੀ ਬਜਾਏ ਉਹਨੂੰ ਉਜਾੜਨ ਡਈ ਆ। ਕੋਈ ਸਿੱਧੀ ਮੱਤ ਦੇ ਆਪਣੀ ਧੀ ਨੂੰ।
ਜਿੱਦਾਂ ਸਾਡੇ ਘਰ ਆਣ ਕੇ ਉਹਨਾਂ ਨੇ ਆਹ ਜਲੂਸ ਕੱਢਿਆ ਵਾ ਨਾ ਤੇਲ ਪਾਉਣ ਦਾ, ਹੁਣ ਸਾਡੇ ਗਾੜੀ ਨੱਕ ਨਾਲ ਲਕੀਰਾਂ ਕੱਢਣਗੇ, ਵੇਖੀ
ਨਾਲੇ ਸਾਰੇ
ਏਦਾਂ ਹੀ ਆ।
ਤਾਂ ਸਹੀ।
ਇਸ ਤਰ੍ਹਾਂ ਦੱਸਾਂਗੇ ਵੀ ਆਹ ਵੇਖ ਲਓ ਕਰਤੂਤ ਇਹਨਾਂ ਦੀ।
ਆਹੋ, ਆ ਵੇਖਣਗੇ ਨਾ।
ਕੁੜੀ ਨੂੰ ਖਾ ਭੈਣ ਨੂੰ ਖਾ ਲਾਂਗੇ ਨਾਲੇ ਵੀ ਆਹ ਕੰਮ ਕਰਦੀਆਂ ਫਿਰਦੀਆਂ ਸਾਡੇ ਨਾਲ।
ਹੂੰ ਵਿਖਾਲਣੀ ਆ ਆਹ ਕੰਮ ਕਰਦੀ ਆ ਤੁਸੀਂ।
ਹੁਣ ਨਾ ਭੈਣ ਆਖੂਗੀ, ਹੁਣ ਨਾ ਪੁੱਛੂਗੀ ਕੁੜੀ ਇਹਨਾਂ ਨੂੰ ਵੀ ਆਹ ਕੀ ਕਰਤੂਤ ਕੀਤੀ ਆ।
ਉਹ ਤੇ ਫਿਰ ਹੈ ਹੀ ਆ, ਪਰ ਮੰਮੀ ਉਹ ਝੂਠਾ ਲੜਨੇ ਜਾਂਦੀਆਂ ਵਾ ਨਾ, ਤੇ ਅਸੀਂ ਝੂਠਾ ਲੜਦੇ ਨਹੀਂ ਆ, ਅਸੀਂ ਇਹੋ ਆਖਦੇ ਨੇ ਵੀ ਜੋ ਸੱਚ ਵਾ ਨਾ ਉਹਦੇ ਉੱਤੇ ਰਹੋ। ਪਰ ਨਹੀਂ, ਚਲੋ ਕੋਈ ਗੱਲ ਨਹੀਂ, ਛੱਡੋ ਇਹਨਾਂ ਗੱਲਾਂ ਨੂੰ ਤੇ ਕਰੋ ਆਪਣਾ ਕੰਮ ਧੰਦਾ।
ਨਹੀਂ ਤੇ ਸਾਡੇ ਕੋਲ ਕਿਹੜਾ ਸੱਚ ਹੈ ਨੀਗਾ।
ਜਦੋਂ ਸਾਡੇ ਕੋਲ ਸਬੂਤ ਹੈਗੇ ਤਾਂ ਸਾਨੂੰ ਡਰਨ ਦੀ ਵੀ ਕੀ ਲੋੜ ਵਾ?
ਆ
ਮੈਂ ਤਾਈਓ ਤਾਂ ਨਹੀਂ ਵੀ ਤੁਸੀਂ ਘਬਰਾਉਂਦੇ ਕਿਉਂ ਹੀ ਹੋ, ਆਪਣਾ ਕੰਮ ਧੰਦਾ ਕਰੋ।
ਮੈਨੂੰ ਤੇ ਆਪ ਸਮਝ ਨਹੀਂ ਲੱਗੀ ਵੀ ਇਹਦਾ ਦਿਮਾਗ ਕਿੰਨਾ ਵਾ, ਕਿੱਥਾਂ ਦਿਮਾਗ ਵਰਤ ਲਿਆ।
ਚਲੋ ਛੱਡੋ ਡੈਡੀ, ਤੁਸੀਂ ਏਦਾਂ ਕਰੋ ਪਨੀਰੀ ਵੇਖ ਲਓ ਜਾ ਕੇ, ਮੈਂ ਆਉਣਾ ਬਾਅਦ ਚ ਹੈਂ।
ਤਾਂ ਹੀ ਨਗਾਰਾ ਵੱਜਣ ਡਿਆ ਵੇ।
ਮੰਮੀ ਓਦਾਂ ਹੁਣ ਪੁਲਿਸ ਰਿਪੋਰਟ ਦੇ ਦਿੱਤੀ ਆ ਨਾ, ਹੁਣ ਖੁੱਲਣੀਆਂ ਇਹਨਾਂ ਦੀਆਂ ਅੱਖਾਂ। ਤੰਗ ਹੀ ਬੜਾ ਕੀਤਾ ਸੀ ਇਹਨਾਂ ਨੇ ਤੇ ਪੁਲਿਸ ਵਾਲਿਆਂ ਦੇ ਵਾਹ ਪਿਆ ਬੰਦਾ ਕੋਈ ਕੋਈ ਛੁੱਟਦਾ ਵਾ, ਉੱਥੇ ਹੀ ਹੁਣ ਨੱਕ ਨਾਲ ਲਕੀਰਾਂ ਕੱਢਦੇ ਰਹਿਣਗੇ।
ਸਿਆਣੇ ਕਹਿੰਦੇ ਹੁੰਦੇ ਪੁੱਤ, ਜਾਂ ਰਾਹ ਪਿਆ ਜਾਣੇ ਤੇ ਜਾਂ ਵਾਹ ਪਿਆ ਪੈਣੇ। ਹੁਣ ਉਹਨਾਂ ਨੂੰ ਪਤਾ ਲੱਗੂ ਵੀ ਵਾਹ ਕਿਹਦੇ ਨਾਲ ਪਿਆ ਏ, ਵਾਹ ਸਾਡੇ ਨਾਲ ਪਿਆ ਨਾ। ਇਹਨਾਂ ਦੇ ਨੱਕ ਦੀਆਂ ਲਕੀਰਾਂ ਕਢਾ ਕੇ ਛੱਡੂ। ਜੇ ਕਰਨਗੇ ਨਾ ਸਾਡੀਆਂ ਮਿੰਨਤਾਂ, ਤੇ ਮਿੰਨਤਾਂ ਮੈਂ ਵੀ ਨੀ ਇਹਨਾਂ ਦੀਆਂ ਮੰਨਣੀਆਂ, ਭਾਵੇਂ ਦਸ ਬੰਦੇ ਲੈਣ। ਇਹਨਾਂ ਨੂੰ ਦੱਸੂਗੀ ਨਾ ਵੀ ਇੱਕ ਸਾਡੇ ਕੋਲ ਮੰਗਦੇ ਸੀ ਦਾਜ ਤੇ ਮੇਰੀ ਤੇ ਕੁੜੀ ਨੂੰ ਲੂਧਣ ਲੱਗੇ।
ਤੇ ਜੇ ਮੇਰੇ ਕੋਲ ਵੀ ਖਹਿੜਾ ਛਡਾਉਣ ਦੀ ਕੋਸ਼ਿਸ਼ ਕਰਨਗੇ ਨਾ, ਆਪਾਂ ਏਦਾਂ ਨਹੀਂ ਹੁਣ ਛੱਡਣਾ ਵੀ, ਦਸ ਵੀਹ ਲੱਖ ਰੁਪਈਆ ਲੈ ਕੇ ਤੇ ਫੇਰ ਹੀ ਇਹਨਾਂ ਦਾ ਖਹਿੜਾ ਛੱਡਾਂਗੇ।
ਦਸ ਵੀਹ ਪੁੱਤ, ਵੀਹ ਪੱਚੀ ਤੋਂ ਘੱਟ ਨਹੀਂ ਰੁਪਈਆ ਲੈਣਾ। ਪਤਾ ਕਿੰਨੇ ਦਾਜ ਤੇ ਪੈਸੇ ਲਾਏ ਮੈਂ, ਕਿੰਨਾ ਦਾਜ ਦਿੱਤਾ ਉਹਨਾਂ ਦਾ, ਘਰ ਭਰ ਦਿੱਤਾ, ਨਖੱਤਿਆਂ ਨੂੰ ਖਾਣਾ ਹੀ ਨਹੀਂ ਆਇਆ ਉਹਨਾਂ ਨੂੰ।
ਮੰਮੀ ਕਿੱਦਾਂ ਚਾਂਬੜਦੇ ਸੀ ਕਿਤੇ, ਸਾਰਾ ਟੱਬਰ ਕਿਤੇ ਗੱਲ ਨਹੀਂ ਕਰਨ ਦੇਣ ਡਿਆ। ਫੋਨ ਆ ਗਿਆ ਜੇ।
ਹੂੰ, ਚੱਲ ਚੁੱਕ ਤੇ ਸਹੀ ਭਲਾ ਕਿੱਥੋਂ ਬੋਲਦਾ ਏ, ਕੰਨ ਭਰਤੇ ਹੋਣੇ ਆ।
ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆ ਗਿਆ ਚੇਤਾ ਮੇਰਾ?
ਚੇਤੇ ਨੂੰ ਚੇਤਾ ਭੁੱਲਿਆ ਸੀ?
ਨਹੀਂ ਭਰਤੇ ਹੋਣੇ ਮਾਂ ਪਿਓ ਨੇ ਕੰਨ, ਭਰਾ ਭਰਜਾਈ ਨੇ, ਤਾਂ ਹੀ ਚੁੱਕ ਕੇ ਫੋਨ ਲਾ ਲਿਆ ਵਾ।
ਮੇਰੇ ਘਰ ਮੇਰੇ ਕਾਹਦੇ ਨਾਲ ਕੰਨ ਭਰਦੇ ਆ?
ਤੇ ਫੇਰ ਤੁਸੀਂ ਫੋਨ ਕੱਲ ਹੀ ਕੀਤਾ ਵਾ।
ਫੋਨ ਅੱਗੇ ਨਹੀਂ ਕਰਦਾ ਮੈਂ, ਪਹਿਲੀ ਵਾਰੀ ਕੀਤਾ ਵਾ।
ਆਹ ਤੁਹਾਨੂੰ ਦੱਸਾਂ ਹੁਣ ਉਹਨਾਂ ਦੀਆਂ ਕਰਤੂਤਾਂ, ਉਹਨਾਂ ਨੇ ਕੀ ਕੀਤਾ ਮੇਰੇ ਨਾਲ।
ਕੀ ਉਹਨਾਂ ਕਰਤੂਤਾਂ ਕਰ ਲਈਆਂ ਵਾ?
ਮੇਰੇ ਤੇ ਨਾ ਤੇਲ ਪਾ ਕੇ ਤੇ ਸਾੜ ਦੇਣ ਲੱਗੇ ਸੀ ਮੈਨੂੰ। ਉਹ ਤੇ ਰੱਬ ਵੱਲੋਂ ਹੀ ਚਲੋ ਨਿੱਕੀ ਮੋਟੀ ਘਰ 'ਚ ਗੱਲ ਤੇ ਹੋ ਹੀ ਜਾਂਦੀ ਆ, ਤੇ ਮੈਂ ਮੰਮੀ ਨੂੰ ਫੋਨ ਕੀਤਾ ਸੀ, ਅਜੇ ਤੀਲੀ ਲਾਉਣ ਹੀ ਲੱਗੇ ਤੇ ਉਦੋਂ ਨੂੰ ਮੰਮੀ ਚਲ ਗਈ। ਇਹਨੇ ਮੈਨੂੰ ਬਚਾ ਲਿਆ, ਨਹੀਂ ਤੇ ਮੇਰੇ ਵਾਲਾ ਕੰਮ ਉਹ ਕਰ ਦੇਣ ਲੱਗੇ ਸੀ।
ਉਹ ਜਾ ਕੰਮ ਕਰ ਕਿਤੇ ਜਾ ਕੇ ਕਵਲ, ਮੇਰੇ ਘਰ ਦੇ ਨੀ ਗੇ ਏਦਾਂ ਦੇ ਹੈਗੇ
ਨਹੀਂ ਤੇਰੇ ਘਰ ਦੇ ਨੀ ਏਦਾਂ ਦੇ, ਤੇ ਦੱਸ ਮੈਂ ਹੀ ਮਾੜੀ ਆ।
ਜਿੱਦਾਂ ਦੇ ਤੂੰ ਕਹਿੰਦੀ ਆ।
ਮੈਂ ਕਹਿੰਦਾ ਵਾ ਤੂੰ ਮਾੜੀ ਆ, ਰਲੀਆਂ ਦੋਵੇਂ ਇੱਕੋ ਜਿਹੀਆਂ ਮਾਂ ਧੀ ਤੁਸੀਂ, ਤੋਮਤਾਂ ਲਾਈ ਜਾਂਦੀਆਂ ਉਹਨਾਂ ਦੇ।
ਮੇਰੀ ਮਾਂ ਵੱਲ ਨਾ ਜਾਓ ਵੀ।
ਕਿਉਂ ਨਾ ਜਾਵਾਂ ਤੇਰੀ ਮਾਂ ਵੱਲ? ਜਿੰਨੇ ਪੁਆੜੇ ਪਾਉਣ ਡਈ ਤੇਰੀ ਮਾਂ ਹੀ ਪਾਉਣ ਡਈ ਆ ਸਾਡੇ ਘਰ।
ਮੈਂ ਨੀ ਹੱਦ ਹੋ ਗਈ ਆ ਤੁਹਾਡੇ ਵਾਲੀ, ਸਾਰੇ ਟੱਬਰ ਨੇ ਰਹਿ ਹੀ ਕਰ ਲਈ ਆ ਖਰੇ ਮੰਮੀ।
ਪੂਰਾ ਮੈਨੂੰ ਫੜਾ ਜਰਾ ਫੋਨ। ਤੂੰ ਬੋਲਦਾ ਕਿੱਦਾਂ ਵਾ? ਤੂੰ ਮੇਰੇ ਹੁੰਦਿਆਂ ਮੈਂ ਲਾਗੇ ਬੈਠੀ ਆ ਤੇ ਉਹਨੂੰ ਕੁੜੀ ਨੂੰ ਝਿੜਕਣ ਡਿਆ ਵਾ। ਮਾਂ ਪਿਓ ਵੱਲ ਨੀ ਤੂੰ ਜਾਣਾ ਤੇ ਮੈਨੂੰ ਕਹੀ ਜਾਂਦਾ ਮਾਂ ਪਵਾੜੇ ਪਾਉਂਦੀ ਆ। ਤੇਰੀ ਮਾਂ ਕੋਈ ਪਵਾੜੇ ਨੀ ਘਰ ਵਿੱਚ ਪਾਉਂਦੀ ਜਿਹਨੇ ਕੁੜੀ ਮੇਰੀ ਨੂੰ ਚੁੱਕ ਕੇ ਕਿੱਟ ਜੀ ਫੜਾਤੀ ਤੇ।
ਉਹ ਮਾਤਾ, ਉਹ ਮਾਤਾ, ਮਾਤਾ ਮੇਰੀ ਗੱਲ ਸੁਣ, ਚੰਗੇ ਭਲੇ ਅਸੀਂ ਵੱਸਦੇ ਸੀ, ਠੀਕ ਆ ਨਾ?
ਹੂੰ।
ਪਤਾ ਨਹੀਂ ਵੀ ਤੁਸੀਂ ਕੀ ਕਰਦੇ ਜੇ ਕੀ ਨਹੀਂ, ਇਹਨੂੰ ਕਿਹੜੀ ਪੱਟੀ ਪੜਾਉਂਦੇ ਜੇ ਤੁਸੀਂ।
ਮੇਰੀ ਗੱਲ ਸੁਣ, ਕਿਹੜੀ ਪੱਟੀ ਅਸੀਂ ਬਣਾਉਂਦੇ ਆ? ਤੁਸੀਂ ਆਪਣੀ ਭੈਣ ਨੂੰ ਪੱਟੀ ਪੜਾਉਂਦੇ ਜੇ? ਜੇ ਤੋਂ ਭੈਣ ਪੱਟੀ ਪੜ੍ਹ ਕੇ ਤੁਹਾਡੇ ਨਾਲ ਲੜਨੇ ਆਉਂਦੀ ਆ ਤੀਜੇ ਕੁ ਦਿਨ ਤੇ ਫੇਰ ਦੱਸੀ ਹਾਂ। ਕੋਈ ਨੀਗਾ ਮਗਰ ਲੱਗਦਾ ਮਾਂ ਪਿਓ, ਕੋਈ ਧੀ ਨੂੰ ਗਲਤ ਕੰਮ ਨਹੀਂ ਕੋਈ ਸਿਖਾਉਂਦਾ। ਪਰ ਜਿੰਨੀ ਗਲਤੀ ਆ ਨਾ ਮੈਂ ਤੇ ਮਾਂ ਪਿਓ ਚ ਵੀ ਨਹੀਂ ਕੱਢਦੀ, ਪਰ ਪਰਮਜੀਤ ਤੇ ਗੁਰਨਾਮ ਚ ਜ਼ਿਆਦਾ ਗਲਤੀ ਉਹ। ਉਹਦਾ ਕੀ ਫਰਜ਼ ਸੀ ਕੁੜੀ ਨੂੰ ਘਰੋਂ ਕੱਢਣ ਦਾ?
ਮਾਤਾ, ਸਾਡੇ ਮਾਂ ਪਿਓ ਨੇ ਏਦਾਂ ਦੀ ਸਿੱਖਿਆ ਨਹੀਂ ਦਿੱਤੀ ਸਾਨੂੰ ਜਿੱਦਾਂ ਦੀ ਤੁਸੀਂ ਧੀ ਨੂੰ ਦਿੰਦੇ ਜੇ।
ਤੇ ਫਿਰ ਪਰਮਜੀਤ ਦੀ ਮਾਂ ਪਿਓ ਨੇ ਸਿੱਖਿਆ ਦਿੱਤੀ ਸੀ ਵੀ ਉਹ ਕੁ- ਕੁੜੀ ਨੂੰ ਜਾ ਕੇ ਘਰੋਂ ਕੱਢ ਦੇਵੀਂ। ਉਹ ਜਿਆਦੀ ਵਿਆਹ ਕੇ ਲਿਆਂਦੀ ਸੀ, ਇਹਨੂੰ ਕੱਢ ਕੇ ਖੜਿਆ ਸੀ ਵੀ ਜਾਂ ਮੈਨੂੰ ਵਿਆਹ ਕੇ ਨਹੀਂ ਘੱਲਿਆ। ਤੂੰ ਮੇਰੇ ਨਾਲ ਕਰ ਆ ਕੇ ਗੱਲ ਸਿੱਧੀ, ਕੁੜੀ ਮੇਰੀ ਨੂੰ ਖਬਰਦਾਰ ਜੇ ਕੁਝ ਕਿਹਾ ਤੇ।
ਮਾਤਾ, ਤੁਹਾਡੀ ਕੁੜੀ ਦੀਆਂ ਤੁਹਾਨੂੰ ਮਿਰਚਾਂ ਲੱਗਦੀਆਂ ਵਾ, ਸਾਡੇ ਮਾਂ ਪਿਓ ਤੇ ਕੁਛ ਨਾ ਹੋਏ ਨਾ ਫਿਰ।
ਮੈਂ ਸਮਝਦੀ ਆ ਤੇਰੇ ਮਾਂ ਪਿਓ ਤੇ ਕੋਈ ਨਹੀਂ ਪੁੱਤ, ਤੂੰ ਵੀ ਆ, ਤੁਹਾਨੂੰ ਵੀ ਹੱਥ ਕੜੀਆਂ ਲਵਾਉਣੀ ਆ। ਜਦੋਂ ਥਾਣੇ ਕਚਹਿਰੀ ਤੁਹਾਨੂੰ ਮੈਂ ਰੋਲਿਆ ਨਾ ਤੇ ਤੁਸੀਂ ਆਪੇ ਮੇਰੇ ਵੱਲ ਆਉਣਾ ਵੀ ਮੰਮੀ ਸਾਡੇ 'ਚ ਗਲਤੀ ਹੋ ਗਈ ਆ। ਗਲਤੀ ਤੇ ਜੇ ਪੰਚਾਇਤ 'ਚ ਤੁਹਾਡੀ ਨਿਕਲੂਗੀ ਹੁਣ ਤੇ ਜਾਂ ਤੁਹਾਡੀ ਥਾਣੇ 'ਚ ਨਿਕਲਣੀ ਆ। ਤੂੰ ਆ ਸਹੀ, ਹੁਣ ਮੈਂ ਕੱਟਦੀ ਫੋਨ।
ਚੱਲ ਚੱਲ ਕੋਈ ਗੱਲ ਨੀ, ਆਹੋ ਕੋਈ ਚੱਕਰ ਨੀ।
ਮੇਰੇ ਨਾਲ ਬਹੁਤੀ
ਆ ਥਾਣੇ ਕਚਹਿਰੀਆਂ ਵੀ ਬੰਦਿਆਂ ਲਈ ਬਣੇ ਆ, ਡੰਗਰਾਂ ਲਈ ਥੋੜਾ ਬਣੇ ਆ।
ਕੋਈ ਚੱਕਰ ਨਹੀਂ ਨਾ, ਕੋਈ ਗੱਲ ਹੀ ਨਹੀਂ, ਐਸੇ ਗੱਲ ਤੇ ਰਵੀਂ ਪੁੱਤ ਹੁਣ। ਚੱਲ ਠੀਕ ਆ, ਮੇਰੇ ਨਾਲ ਕੋਈ ਮਤਲਬ ਨਹੀਂ ਤੇਰਾ ਗੱਲ ਕਰਨ ਦਾ।
ਵੇਖ ਲਾ ਮੰਮੀ ਡਰਦਾ, ਗਾੜੀਆਂ ਕਹਿੰਦਾ ਵਾ ਵੀ ਬੰਦਿਆਂ ਲਈ ਬਣੇ ਠਾਣੇ ਕਿ ਹੈ ਇਹਨਾਂ ਨੂੰ ਕਿਤੇ ਖੌਫ ਮਾਸਾ ਜਿੰਨਾ।
ਕਿੱਡਾ ਡਰਨ ਰੁਕਤ ਹੈ ਹੀ ਨਹੀਂਗਾ। ਜੋ ਭਰਾ ਭਰਜਾਈ ਦੱਸੀ ਜਾਂਦੀ ਜਾਂ ਮਾਂ ਪਿਓ ਦੱਸੀ ਜਾਂ ਉਹੋ ਹੀ ਮੁੰਡੇ ਦੇ ਕੰਨ ਭਰ ਤੇ ਤੈਨੂੰ ਦੱਸਿਆ ਨਾ ਤੇ ਉਹਨਾਂ ਦੀ ਇਹਨੇ ਬੋਲਣੀ ਬੋਲਣੀ ਓ।
ਤੇ ਬਣ ਨਿਆਣ ਏਦਾਂ ਜਾਣ ਡਿਆ ਵੀ ਜਿੱਦਾਂ ਨੂੰ ਕਿਸੇ ਗੱਲ ਦਾ ਪਤਾ ਨਹੀਂ ਹੁੰਦਾ।
ਸਾਰਾ ਹੀ ਪਤਾ ਵਾ ਇਹਨੂੰ ਕਵਲ। ਚੱਲ ਤੂੰ ਏਦਾਂ ਕਰ, ਘਰ ਕੋ ਕੰਮ ਆਪਣ ਵੇਖੀਏ।
ਕਿੱਡਾ ਮੀਸਣਾ ਵਾ।
ਮੈਂ ਨੀ ਕੁਛ ਨੀ ਹਾਲ ਇਹਦਾ ਕਵਲ ਦਾ, ਵੇਖ ਤੇ ਸਹੀ ਕਿੱਦਾਂ ਖਲਾਰਾ ਪਾਇਆ ਵਾ, ਕਿਤੇ ਆਪਣੇ ਕਮਰੇ ਦੀ ਸਾਫ਼ ਸਫਾਈ ਵੀ ਨਹੀਂ ਕਰ ਸਕਦੀ। ਐਡੀ ਇਹ ਖਰਾਬ ਆ ਵੀ ਕੋਈ ਗੱਲ ਨਹੀਂ ਕਰਨ ਵਾਲੀ, ਤੇ ਗੱਲਾਂ ਮੂੰਹ ਪਾੜ ਪਾੜ ਕਰਦੀ ਆ। ਇੰਨੇ ਹੀ ਕਿਤੇ ਉਹ ਗੱਲ ਵੀ ਜ਼ਬਾਨ ਇਹਦੀ ਚੱਲਦੀ ਆ, ਲੜਨ ਨੂੰ ਵੇਖ ਲਾ ਕਿੱਡੀ ਤਗੜੀ ਆ, ਕਿੱਦਾਂ ਘੱਟਾ ਮਿੱਟੀ ਚੜਿਆ ਅੰਦਰ। ਸਮਾਨ ਨਾ ਚੁੱਕਣਾ ਨਾ ਥੱਲਣਾ, ਤੇ ਐਵੇਂ ਹੀ ਉਹ ਗੱਲ ਵੀ ਰੌਲਾ ਸਾਰਿਆਂ ਨੂੰ ਵੱਧ ਪਾਉਂਦੀ ਆ। ਭਲਾ ਵੇਖਾਂ ਤੇ ਸਹੀ ਕਿੰਨੇ ਕ ਕੱਪੜੇ ਤੈਵਾਂ ਲਾ ਲਾ ਕੇ ਰੱਖੇ ਅਲਮਾਰੀ 'ਚ। ਹਾਏ ਰੱਬਾ, ਇੰਨਾ ਗਾਹ ਪਾਇਆ ਇਹਨੇ ਅਲਮਾਰੀ ਦੇ ਵਿੱਚ, ਤੇ ਗੱਲਾਂ 'ਚ ਕਿਸੇ ਨੂੰ ਵਾਰੇ ਨਹੀਂ ਆਉਣ ਦਿੰਦੀ ਕਿਤੇ ਇੱਥੇ। ਹੈਂ, ਇੱਥੇ ਕਿਹੜਾ ਇਹਨੇ ਸੋਨਾ ਰੱਖਿਆ ਹੋਣਾ ਸਗਾਤ ਨੇ, ਹੈ ਤੇ ਖਾਲੀ ਆ ਨਾ। ਲੈ ਆ ਈ ਓ ਪਿੱਤਲ ਜਿਹੀ ਦੀਆਂ ਚੂੜੀਆਂ ਤੁਰੀਆਂ ਫਿਰਦੀਆਂ ਈ। ਇਹਦੇ ਕੋਲ ਤੇ ਚੈਨੀ ਸੀ, ਆਪਣੀਆਂ ਦੋ ਤਿੰਨ ਸਾਪਾਂ ਸੀ, ਦੇਤੀਆਂ ਹੋਣੀਆਂ ਆਪਣੀ ਮਾਂ ਨੂੰ ਕਿ ਬਥੇਰੀ ਫੱਫੇ ਕੁੱਟਣੀ ਆ, ਬਥੇਰੀ ਚਲਾਕ ਵਾ। ਹੋਰ ਤੇ ਹੈ ਨੀ। ਆ ਬੈਂਕ ਦੀ ਕਾਪੀ ਆ, ਵੇਖਾਂ ਤੇ ਸਹੀ ਭਲਾ ਇੱਥੇ ਕੀ ਆ। ਹਾਏ ਰੱਬਾ, ਇੰਨੀ ਕਿਤੇ ਝੂਠੀ ਤੇ ਚਲਾਕ, ਤੇ ਆਖ ਦਿੰਦੀ ਮੇਰੇ ਕੋਲ ਹੈ ਹੀ ਕੱਖ ਨਹੀਂ ਆ। ਇੰਨੇ ਪੈਸੇ ਜਮ੍ਹਾਂ ਕਰਾਏ ਨੇ ਕਾਪੀ ਦੇ ਉੱਤੇ, ਤੀਹ ਹਜ਼ਾਰ ਰੁਪਈਆ। ਠੀਕ ਆ ਠੀਕ ਆ, ਕਰਦੀ ਮੰਮੀ ਨਾਲ ਜਾ ਕੇ ਗੱਲ। Mummy mummy mummy.
ਨੀ ਕੀ ਹੋ ਗਿਆ ਵਾ? ਇੱਕ ਤੇ ਇਹਨੇ ਜਾਨ ਖਾਧੀ ਆ। ਮੈਂ ਮੰਮੀ ਮੇਲੇ 'ਚ ਵੜੀ ਸੀ, ਉੱਥੋਂ ਬਲਾਂਗਾ ਮਰ ਗਿਆ ਨੀ ਗਾਂਹ ਆ ਜਾ। ਮੈਨੂੰ ਅੱਗੇ ਪਤਾ ਨੀ ਕਿੰਨੀ ਕੁ ਟੈਨਸ਼ਨ ਪਈ ਆ, ਮੈਂ ਘੜੀ ਲੰਮੀ ਕਾਹਦੀ ਪੈ ਗਈ, ਇਹਨੇ ਤੇ ਜਾਨ ਹੀ ਖਾ ਲਈ ਇਹਨੇ ਵੀ।
Mummy ਮੰਮੀ ਟੈਨਸ਼ਨ ਕਾਦੀ ਪੈਣੀ ਆ? ਇੱਧਰ ਵੇਖੋ, ਆ ਕਵਲ ਦੀ ਕਾਪੀ ਮੈਨੂੰ ਲੱਭੀ ਬੈਂਕ ਦੀ, ਉਹਦੀ ਅਲਮਾਰੀ ਦੇ ਵਿੱਚੋਂ। ਆ ਵੇਖੋ, ਵੇਖੋ ਕਿੰਨੇ ਪੈਸੇ ਇਹਨੇ ਜਮ੍ਹਾਂ ਕਰਾਏ ਕਾਪੀ ਦੇ ਉੱਤੇ, ਸੱਤ ਲੱਖ ਰੁਪਈਆ। ਹੋਰ ਤੇ ਹੋਰ ਆ ਵੇਖੋ, ਜਿਹੜੇ ਤੁਸੀਂ ਪੈਸੇ ਤੀਹ ਹਜ਼ਾਰ ਰੁਪਈਆ ਮੇਰਾ ਨਾਂ ਲਾਇਆ ਸੀ ਨਾ ਕੱਢਿਆਂ ਦਾ, ਆ ਵੇਖੋ ਉਦਣ ਦੀ ਉਹੀ ਤਰੀਕ ਦੀ ਐਂਟਰੀ, ਮੈਨੂੰ ਉਹ ਦਿਨ ਭੁੱਲਿਆ ਨਹੀਂ ਅਜੇ ਤੱਕ। ਆ ਵੇਖੋ ਤੀਹ ਹਜ਼ਾਰ ਰੁਪਈਆ ਉਦਣ ਇਹਨੇ ਜਮ੍ਹਾਂ ਕਰਾਇਆ। ਇੰਨੀ ਚਲਾਕ, ਕਿਤੇ ਕੋਈ ਗੱਲ ਨਹੀਂ ਕਰਨ ਵਾਲੀ। ਮੇਰਾ ਨਾਂ ਝੂਠਾ ਹੀ ਭੰਡ ਦਿੱਤਾ। ਮੈਂ ਤੁਹਾਨੂੰ ਉਦੋਂ ਆਖਿਆ ਸੀਗਾ।
ਤੇ ਮੈਂ ਕਿਹੜੀ ਪੜ੍ਹੀ ਜਿਹੜਾ ਵੇਖ ਲੈਣਾ ਮੇਰੇ ਗਾੜੀ ਕਰੀ ਜਾਨੀ ਆ। ਉਹ ਤਾਂ ਮੂੰਹ ਨਾਲ ਵੀ ਦੱਸੀ ਜਾਨੀ ਤੇ ਗਾੜੀ ਵੀ ਕਰੀ ਜਾਨੀ ਆ।
ਉਹ ਮੰਮੀ ਕੀ ਨਹੀਂ ਪੜਨਾ ਆਉਂਦਾ, ਹੁਣ ਸਕੂਲੇ ਪਾ ਦੀ ਤੈਨੂੰ।
ਆਹ ਡਈ ਵਿਖਾਲਣ ਕਵਲ ਦੀ ਕਾਪੀ ਤੇ ਇੰਨੇ ਪੈਸੇ ਤੇ ਇੰਨੇ, ਤੇ ਮੈਂ ਕਿਹਾ ਵੀ ਮੈਨੂੰ ਕੀ ਦੱਸਣ ਡਈ ਆ ਵੀ ਮੈਂ ਕਿਹੜੀ ਪੜ੍ਹੀ ਜਿਹੜੇ ਪੜ੍ਹ ਲੈਣੇ ਆ।
ਉਹ ਚੱਲ ਮੈਂ ਵੇਖ ਲੈਣਾ ਵਾ। ਆ ਇੰਨੇ ਪੈਸੇ, ਸੱਤ ਲੱਖ ਰੁਪਈਆ।
ਆ ਵੇ ਆਹੋ, ਤੇ ਆ ਵੇਖੋ,
ਆਹ ਵੇਖ ਤੀਹ ਹਜ਼ਾਰ ਰੁਪਈਆ।
ਮੈਂ ਤੁਹਾਨੂੰ ਦੱਸਣ ਡਈ ਆ, ਬੇਸ਼ੱਕ ਤੁਸੀਂ ਆੜਤੀਏ ਦੀ ਕਾਲ ਕੱਢ ਲਓ ਵੀ ਕਿੰਨੀ ਤਰੀਕ ਤੇ ਆਈ ਆ। ਇਹ ਉਦਣ ਘਰੋਂ ਗਈ ਸੀ ਨਾ, ਇਹ ਉਹੋ ਹੀ ਪੈਸੇ ਜਮ੍ਹਾਂ ਕਰਾਉਣ ਗਈ ਸੀ।
ਮੈਂ ਤੁਸੀਂ ਹੁਣ ਯਕੀਨ ਆ, ਮੈਂ ਉੱਧਰ ਰੋਈ ਪਾਉਣਾ ਵੀ ਇਹ ਕਵਲ ਭਾਬੀ ਨੇ ਪੈਸੇ ਚੁੱਕੇ ਆ, ਪਰ ਤੁਸੀਂ ਨਹੀਂ ਨਹੀਂ ਉਹਨੇ ਨਹੀਂ ਚੁੱਕੇ। ਹੁਣ ਲੱਗਾ ਨਾ ਪਤਾ ਤੁਹਾਨੂੰ?
ਮੈਨੂੰ ਤੇ ਮੈਂ ਤਾਂ ਆਂਦੀ ਸੀਗੀ, ਪਰ ਮੇਰਾ ਤਾਂ ਕੋਈ ਯਕੀਨ ਕਰਦਾ ਸੀ। ਮੰਮੀ ਆਂਦੀ ਨਾ ਚਾਬੀਆਂ ਹੀ ਤੈਨੂੰ ਫੜਾਈਆਂ ਵਾ, ਆ ਲੈ ਲਓ ਚਾਬੀਆਂ ਦਾ ਨਤੀਜਾ।
ਆਹ ਵੇਖ ਲਓ।
ਨਹੀਂ ਤੇ ਮੈਂ ਉਹਨੂੰ ਕਿਹੜੇ ਹੱਥੀਂ ਫੜਾਏ? ਜਦੋਂ ਮੈਂ ਚਾਬੀਆਂ ਤੈਨੂੰ ਫੜਾਈਆਂ, ਮੈਂ ਤੈਨੂੰ ਆਖਣਾ ਸੀਗਾ, ਚਾਹੇ ਤੇ ਮੈਨੂੰ ਫੜਾਏ ਹੁੰਦੇ ਫੇਰ ਮੈਂ ਆਖਦੀ ਵੀ ਆਹੋ ਉਹਨੇ ਕੱਢ ਲਏ ਆ।
ਪਰ ਮੰਮੀ ਬੰਦੇ ਨੂੰ ਨਾ ਘਰ 'ਚ ਰਹਿ ਕੇ ਇੰਨੀ ਬੇਈਮਾਨੀ ਨਹੀਂ ਕਰਨੀ ਚਾਹੀਦੀ। ਉਹ ਤੇ ਬੇਈਮਾਨੀ ਤੇ ਬੇਈਮਾਨੀ ਕਰੀ ਜਾਂਦੀ ਆ। ਇੰਨਾ ਵੀ ਉਹ ਗੱਲ ਵੀ ਮੈਨੂੰ ਇਹ ਦੱਸੋ ਵੀ ਜਦੋਂ ਤੁਸੀਂ ਆਂਦੇ ਸਾਡੇ ਕੋਲ ਰੱਖਣ ਢੱਕਣਾ, ਹੀਰਾ ਉਹਨੂੰ ਇੱਕ ਰੁਪਈਆ ਨਹੀਂ ਪਾਉਂਦਾ, ਤੇ ਫਿਰ ਆ ਸੱਤ ਲੱਖ ਰੁਪਈਆ ਉਹਦੇ ਅਕਾਊਂਟ 'ਚ ਕਿੱਦਾਂ ਆਇਆ? ਇਹ ਵੀ
ਉਹ ਯਾਰ
ਮੈਨੂੰ ਮੈਨੂੰ ਕੀ
ਗੱਲ ਮੈਨੂੰ ਦੱਸੋ ਹੁਣ ਤੁਸੀਂ।
ਪਾਉਂਦਾ ਵਾ,
ਪਤਾ।
ਹੈਂ, ਸਾਰਾ ਕੁਝ ਉਹਨੂੰ ਪਾਉਂਦਾ ਵਾ।
ਪਾਉਂਦਾ ਵਾ, ਝੂਠ ਮਾਰਦੀ ਸਾਨੂੰ।
ਤੁਸੀਂ ਹੀਰੇ ਤੇ ਇੰਨਾ ਯਕੀਨ ਨਾ ਕਰਿਆ ਕਰੋ, ਬਹੁਤ ਉਹ ਚਲਾਕ ਜੇ, ਦੋਵੇਂ ਜੀ ਇੱਕੋ ਜਿਹੇ ਹੀ ਆ।
ਚੱਲ ਵਾਧਾ ਘਾਟਾ ਪਾਉਂਦਾ ਹੋਊ, ਜਦੋਂ ਸਾਨੂੰ ਪੂਰੀ ਪੇਮੈਂਟ ਪਾ ਦਿੰਦਾ ਵਾ ਤੇ ਅਸੀਂ ਕਾਹਨੂੰ, ਅਸੀਂ ਤੇ ਯਕੀਨ ਕਰਨਾ ਹੀ ਆ।
ਉਹ ਚੱਲ ਮੰਮੀ ਕੋਈ ਗੱਲ ਨਹੀਂ, ਉਹਦੀ ਘਰ ਵਾਲੀ ਪਾਵੇ ਸੀ ਸਦਕੇ ਪਾਵੇ, ਸਾਨੂੰ ਕੋਈ ਇਤਰਾਜ਼ ਨਹੀਂ।
ਉੱਤੋਂ ਥੋੜਾ ਬਹੁਤਾ ਕਰਦਾ ਉਹ। ਆਹੋ,
ਜਿਹੜੀ ਆ ਚੋਰੀ ਆ ਨਾ, ਇਹ ਮਾੜੀ ਆ। ਉਹ ਜਦੋਂ ਵਾੜ ਹੀ ਖੇਤ ਨੂੰ ਖਾਣ ਡਿਆ ਤੇ ਫੇਰ ਕੀ ਕਰੂਗਾ ਜੇ ਕਿਸਾਨ ਉੱਥੇ?
ਇਹ ਇੰਨਾ ਹੈਗਾ ਵੀ ਉਹਦਾ ਖਰਚਾ ਨਹੀਂ ਕਰਦੀ, ਚੱਲ ਜਿਹੜੇ ਥੋੜੇ ਬਹੁਤੇ ਪਾਉਂਦਾ ਆਪਣੇ ਸੰਭਾਲੀ ਜਾਂਦੀ ਸੀਗੀ।
ਮੰਮੀ ਇੰਨਾ ਕੁ ਉਹ ਕਰ ਗਈ, ਮਾਂ ਨੂੰ ਲਿਆ ਕੇ ਤੇ ਇੱਥੇ ਤੇਲ ਪਾ ਗਈ, ਸਾਡੀ ਬਦਨਾਮੀ ਕਰ ਗਈ। ਜੇ ਅਸੀਂ ਜੇਲ੍ਹਾਂ 'ਚ ਜਾਂਦੇ ਨਾ ਤੇ ਫੇਰ ਤੁਹਾਨੂੰ ਪਤਾ ਲੱਗਣਾ ਵੀ ਕਵਲ ਚੰਗੀ ਆ ਕਿ ਮਾੜੀ ਆ।
ਜਦੋਂ ਚੰਗੀ ਉਦੋਂ ਚੰਗੀ ਸੀ। ਸਿਆਣਿਆਂ ਐਵੇਂ ਤਾਂ ਨਹੀਂ ਆਖਿਆ ਕਿ ਦੁੱਧ ਫੁੱਟਦੇ ਦਾ ਕੋਈ ਪਤਾ ਨਹੀਂ ਲੱਗਦਾ ਵੀ ਕਿਹੜੇ ਵੇਲੇ ਫੁੱਟ ਜਾਣਾ ਵਾ।
ਪਰ ਮੰਮੀ ਨੀਤ ਫੁੱਟਣ ਦਾ ਪਤਾ ਲੱਗ ਜਾਂਦਾ ਵਾ। ਮੈਨੂੰ ਤੇ ਭਾਖਿਆ ਆਉਂਦੀ ਸੀਗੀ ਵੀ ਇਹਦੀ ਹੁਣ ਦਿਨੋਂ ਦਿਨ ਨੀਤ ਮਾੜੀ ਹੋਈ ਜਾਂਦੀ ਆ, ਇਹ ਆਪਣਾ ਪੱਲਾ ਰੱਖਦੀ ਆ। ਪਰ ਮੇਰੀ ਇਹ ਘਰ 'ਚ ਕੋਈ ਸੁਣਦਾ ਵਾ? ਮੇਰੀ ਤੇ ਮੇਰਾ ਘਰ ਵਾਲਾ ਨਹੀਂ ਸੁਣਦਾ, ਆਖ ਦਿੰਦਾ ਸਾਡਾ ਹੀ ਮਾਂ ਪਿਓ ਸਾਰਾ ਕੁਝ ਕਰੇ, ਇਹ ਤੇ ਕੋਈ ਹੈ ਹੀ ਨਹੀਂ ਚੱਜ ਹੱਜ ਦੀਆਂ ਤੋਂ ਕੋਈ ਪੈਸਾ ਧੇਲਾ ਹੀ ਨਹੀਂ ਸਾਂਭਣਾ ਆਉਂਦਾ।
ਉਹ ਮੈਂ ਤੇ ਸੋਚਿਆ ਚੱਲ ਘਰ ਇੱਕ ਥਾਂ ਮੁੱਠੀ ਵੱਜਾ ਵੱਜਾ ਕੋ ਸਾਡੇ ਘਰ ਦਾ ਬਣ ਜਾਊਗਾ, ਪਰ ਸਾਨੂੰ ਕੀ ਪਤਾ ਵੀ ਆਹ ਕੰਮ ਸਾਡੇ ਘਰ ਝੋਡੇ ਬਣੇ ਆ।
ਮੁੱਠੀ 'ਚ ਵੱਜਣ ਨੂੰ ਕੀ ਕਰਨਾ ਸੀ ਤੁਸੀਂ? ਜਿੱਦਣ ਸਾਨੂੰ ਅੱਡ ਕੀਤਾ ਸੀ ਇਹਨਾਂ ਨੇ ਇੱਕ ਰੁਪਈਆ ਨਹੀਂ ਸਾਨੂੰ ਦਿੱਤਾ। ਜੇ ਸਾਡੇ ਪੱਲੇ ਵੀ ਹੁੰਦੇ ਨਾ ਤੇ ਅਸੀਂ ਵੀ ਥੋੜਾ ਬਹੁਤਾ ਸੇਵਿੰਗ ਕੀਤੀ ਹੁੰਦੀ ਤੇ ਸਾਨੂੰ ਵੀ ਉਹ ਦਿਨ ਨਾ ਵੇਖਣੇ ਪੈਂਦੇ।
ਜੇ ਆਪਾਂ ਸੱਚੇ ਆ ਨਾ ਤੇ ਰੱਬ ਜਿਹੜਾ ਸਾਥ ਦਿੱਤਾ ਵਾ, ਵੇਖ ਲਾ ਪਲਟ ਕੇ ਬਾਜੀ ਫੇਰ ਸਾਡੇ ਹੱਥ ਆ ਗਈ ਉਹ। ਨਾਲੇ ਸਾਡਾ ਮਾਂ ਪਿਓ ਸਾਡੇ ਵੱਲ, ਸਾਨੂੰ ਫਿਰ ਕਾਹਦੀ ਕਰਨੀ ਆਪਾਂ?
ਮੈਂ ਤੇ ਧੀਏ ਆਖਿਆ ਸੀਗਾ ਵੀ ਬਾਰੀ ਦਾ ਬੰਨ ਵੱਜਾ ਹੀ ਰਵੇ, ਜੇ ਇੱਕ ਵਾਰੀ ਬਾਰੀ ਖਿਲਰ ਜੇ ਨਾ ਤੇ ਤੀਲਾ ਤੀਲਾ ਹੋ ਜਾਂਦੀ ਆ ਤੇ ਫੇਰ ਉਹ ਨਾ ਇਕੱਠੀ ਨਹੀਂ ਹੁੰਦੀ। ਮੈਨੂੰ ਕੀ ਪਤਾ ਹੈਗਾ ਆ ਜ਼ਿਆਦਾ ਹੀ ਖਲਾਰੇ ਪੈ ਜਾਣੇ ਆ। ਤੇ ਨਾਲੇ ਇੱਕ ਗੱਲ ਇਹ, ਕੋਈ ਗੱਲ ਨਹੀਂ, ਜੇ ਉਹਨੇ ਪੈਸੇ ਜਮ੍ਹਾਂ ਕਰਾਏ ਆ ਨਾ, ਆਉਣਾ ਤੇ ਘਰੇ ਹੀ ਆ ਨਾ, ਮੈਂ ਪੁੱਛ ਲੂੰਗੀ ਉਹਨੂੰ। ਤੁਸੀਂ ਕਾਹਨੂੰ ਫਿਕਰ ਕਰਦੇ ਹੋ? ਦੱਸੂਗੀ ਨਾ ਵੀ ਇਹ ਕਿੱਥੋਂ ਜਮ੍ਹਾਂ ਕਰਾਏ, ਕਿੱਥੋਂ ਨਹੀਂ ਕਰਾਏ।
ਮੰਮੀ ਜਮਾ ਉਹਨੇ ਕਰਾਉਣੇ ਆ, ਕਿੱਡੀ ਕੇ ਮਾਸਟਰਾਣੀ ਲੱਗੀ ਸੀਗੀ, ਹੈ ਤੇ ਪੈਸੇ ਘਰੋਂ ਹੀ ਆਏ ਸੀ ਨਾ, ਲਾਇਆ ਤੇ ਸਾਨੂੰ ਹੀ ਟੰਕਾ ਸੀ ਨਾ। ਪੁੱਛਣਾ ਜਾਂ ਨਾ ਪੁੱਛਣਾ ਇੱਕੋ ਹੀ ਗੱਲ ਵਾ, ਦੇਣੇ ਤੇ ਉਹਨੇ ਹੁਣ ਹੈ ਨਹੀਂ ਕਿਸੇ ਨੂੰ ਵੀ।